ਦੋਸਤੋ, ਅੱਜ titu baniya ਤੁਹਾਡੇ ਨਾਲ ਵਾਅਦਾ ਕਰਦਾ ਵਾ ਵੀ ਲੁਧਿਆਣਾ ਪੁਲ ਦਾ ਉਦਘਾਟਨ ਮੈਂ ਕਰੂੰਗਾ। ਜੇ ਕੋਈ ਮੇਰੇ ਬਿਆਨ ਤੋਂ ਬਾਅਦ ਮੇਰੇ ਤੋਂ ਡਰਦਾ ਡਰਦਾ ਛੇਤੀ ਛੇਤੀ ਇਹਦਾ ਉਦਘਾਟਨ ਕਰ ਜਾਂਦਾ ਵਾ, ਤਾਂ ਉਸ ਉਦਘਾਟਨ ਨੂੰ ਯਾਨੀ ਨਕਲੀ ਮੰਨਿਆ ਜਾਵੇਗਾ। ਇਹਦਾ ਉਦਘਾਟਨ titu baniya ਕਰੇਗਾ, ਐਨ ਪੂਰੇ ਸ਼ਾਨੋ ਸ਼ੌਕਤ ਨਾਲ ਕਰੇਗਾ, ਐਨ ਬੈਂਡ ਬਾਜਿਆਂ ਨਾਲ, ਪੂਰੇ ਰੋਬ ਸ਼ੋਬ ਨਾਲ ਇੱਥੇ ਨਵੇਂ ਸਾਲ ਤੋਂ ਬਾਅਦ ਕਰੇਗਾ। titu baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਜਾਣਦੇ ਆ ਵੀ ਲੁਧਿਆਣੇ ਜਿਹੜਾ ਪੁਲ ਬਣਿਆ ਹੋਇਆ ਵਾ, ਉਸ ਦੇ ਉਦਘਾਟਨ ਵਾਸਤੇ, ਰੀਬਨ ਕੱਟਣ ਵਾਸਤੇ ਰੌਲਾ ਪਿਆ ਹੋਇਆ ਵਾ। ਪੁਲ 'ਤੇ ਪੁਲਿਸ ਲੱਗ ਗਈ ਕਿਰਾਂ ਉਹਦੀ ਰਾਖੀ ਨੂੰ ਵੀ ਕੋਈ ਉਦਘਾਟਨ ਨਾ ਕਰ ਦੇਵੇ। ਪਰ ਦੋਸਤੋ, ਅੱਜ titu baniya ਤੁਹਾਡੇ ਨਾਲ ਵਾਅਦਾ ਕਰਦਾ ਵਾ ਵੀ ਲੁਧਿਆਣਾ ਪੁਲ ਦਾ ਉਦਘਾਟਨ ਮੈਂ ਕਰੂੰਗਾ ਕਰਾਂ, titu baniya ਐਂਡ ਪਾਰਟੀ ਕਰੂਗੀ ਕਿਰਾਂ, ਕਿਉਂਕਿ ਜਿਹੜਾ ਆਹ ਪੁਲ ਹੈਗਾ ਵਾ, ਆਹ ਜਨਤਾ ਦੇ ਪੈਸੇ ਨਾਲ ਬਣਾਇਆ ਜਾਂਦਾ ਵਾ। ਬਾਅਦ 'ਚ ਟੋਲ ਟੈਕਸ ਵੀ ਭਰਨੇ ਪੈਂਦੇ ਨੇ ਅਤੇ ਟੈਕਸ ਵੀ ਅਸੀਂ ਕਾਫੀ ਦਿੰਦੇ ਹਾਂ। ਆਹ ਗੱਡੀਆਂ ਵਾਲੇ ਪੈਟਰੋਲ ਪੰਪ 'ਤੇ ਟੈਕਸ ਦਿੰਦੇ ਆ, ਡੀਜ਼ਲ 'ਤੇ ਟੈਕਸ ਦਿੰਦੇ ਆ, ਅਤੇ ਆਹ ਲੀਡਰ ਜਿਹੜੇ ਹੈਗੇ ਆ, ਆਹ ਸਿਆਸਤ ਕਰਦੇ ਆ ਅਗਰ। ਕਿਉਂਕਿ ਰੌਲਾ ਤਾਂ ਮੈਂ ਪਾਉਂਦਾ ਰਿਹਾ ਵਾਂ ਵੀ ਭਾਈ ਟਰੈਫਿਕ ਆ, ਟਰੈਫਿਕ ਆ, ਪੁਲ ਬਣਾਓ। ਸੈਂਟਰ ਨੇ ਮੇਰੀ ਆਵਾਜ਼ ਸੁਣ ਲਈ ਅਤੇ ਪੁਲ ਤਾਂ ਸੈਂਟਰ ਵਾਲੇ ਬਣਾ ਰਹੇ ਆ ਅਤੇ ਆਹ ਰੌਲਾ ਆਹ ਪਾ ਰਹੇ ਆ ਵੀ ਅਸੀਂ ਬਣਾਇਆ, ਅਸੀਂ ਬਣਾਇਆ। ਅਤੇ ਇਸ ਦਾ ਉਦਘਾਟਨ titu baniya ਯਾਨੀ ਕਰੇਗਾ ਕਰਾ ਇਹਦਾ ਉਦਘਾਟਨ। ਅਤੇ ਬਾਕੀ ਜੇ ਕੋਈ ਮੇਰੇ ਬਿਆਨ ਤੋਂ ਬਾਅਦ ਮੇਰੇ ਤੋਂ ਡਰਦਾ ਡਰਦਾ ਛੇਤੀ ਛੇਤੀ ਇਹਦਾ ਉਦਘਾਟਨ ਕਰ ਜਾਂਦਾ ਵਾ, ਤਾਂ ਉਸ ਉਦਘਾਟਨ ਨੂੰ ਯਾਨੀ ਨਕਲੀ ਮੰਨਿਆ ਜਾਵੇਗਾ, ਉਸ ਨੂੰ ਅਸਲੀ ਰੰਗਤ ਨਾ ਦਿੱਤੀ ਜਾਵੇ, ਕਿਉਂਕਿ ਅਸਲੀ ਵਿੱਚ ਇਸ ਦਾ ਉਦਘਾਟਨ titu baniya ਕਰੇਗਾ, ਐਨ ਪੂਰੇ ਸ਼ਾਨੋ ਸ਼ੌਕਤ ਨਾਲ ਕਰੇਗਾ, ਐਨ ਬੈਂਡ ਬਾਜਿਆਂ ਨਾਲ, ਪੂਰੇ ਰੋਬ ਸ਼ੋਬ ਨਾਲ ਇੱਥੇ ਨਵੇਂ ਸਾਲ ਤੋਂ ਬਾਅਦ ਕਰੇਗਾ। ਕਿਉਂਕਿ ਜਿਹੜੇ ਸਾਡੇ ਲੀਡਰ ਹੈਗੇ ਆ, ਉਹ ਹਮੇਸ਼ਾ ਸਿਆਸਤ ਹੀ ਕਰਦੇ ਆਏ ਆ, ਸਿਆਸੀ ਲੀਡਰ ਆ, ਸਿਆਸਤ ਹੀ ਕਰਦੇ ਆਏ ਆ। ਪੁਲਿਸ ਪੁਲ ਦੇ ਨੱਕ ਰਾਖੇ ਵਾਸਤੇ ਤਾਂ ਬਿਠਾਤੀ ਆ, ਉਹਦੀ ਪੁਲ ਦੀ ਵੱਡੇ ਦੀ ਰਾਖੀ ਕਰਨ ਵਾਸਤੇ ਤਾਂ ਬਿਠਾਤੀ ਆ, ਪਰ ਆਮ ਲੋਕਾਂ ਦੀ ਰਾਖੀ ਵਾਸਤੇ ਪੁਲਿਸ ਕਦੇ ਨਹੀਂ ਬਹਿੰਦੀ ਗਾ। ਚਾਹੇ ਕੋਈ ਚਿੱਟੇ ਦਾ ਮਸਲਾ ਹੋਵੇ, ਕੋਈ ਹੋਰ ਹੋਵੇ। ਅੱਜ ਆਹ ਲੀਡਰ ਮੈਂ ਮੈਂ ਕਰਦੇ ਪਏ ਆ, ਮੈਂ ਬਣਾਇਆ, ਅਸੀਂ ਕੀਤਾ, ਅਸੀਂ ਕੀਤਾ, ਅਸੀਂ ਕੀਤਾ। ਪਰ ਮੈਂ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਉਹ ਵੀ ਜ਼ਿੰਮੇਵਾਰੀ ਲਓ ਵੀ ਬੁੱਢਾ ਨਾਲਾ ਕਿਹਨੇ ਖਰਾਬ ਕਰਤਾ। ਜਿਹੜਾ ਬੁੱਢਾ ਨਾਲਾ ਵਾ, ਉਹਦੇ ਵਿੱਚ ਗੰਦ ਪਿਆ ਵਾ, ਉਹ ਗੰਦ ਦੀ ਜ਼ਿੰਮੇਵਾਰੀ ਵੀ ਤੁਸੀਂ ਚੱਕੋ ਵੀ ਅਸੀਂ ਕੀਤਾ ਵਾ ਕਰਾ, ਅਸੀਂ ਕੀਤਾ ਵਾ ਕਰਾ।
ਆਹ ਜਿਹੜਾ ਪੁਲ ਹੈਗਾ ਵਾ, ਆਹ ਲੁਧਿਆਣਾ ਵਾਸੀਆਂ ਨੇ ਬਣ- ਬਣਾਇਆ ਵਾ, ਲੁਧਿਆਣਾ ਵਾਸੀਆਂ ਦੇ ਟੈਕਸ ਨਾਲ ਬਣਾ ਬਣਿਆ ਵਾ। ਇਸ ਪੁਲ 'ਤੇ ਲੰਘਣ ਵਾਸਤੇ ਸਾਰੇ ਯਾਨੀ ਟੈਕਸ ਵੀ ਦੇਣਗੇ, ਟੋਲ ਟੈਕਸ ਵੀ ਭਰਨਗੇ ਤੇ ਯਾਨੀ ਸਾਰੇ ਯਾਨੀ ਪੈਟਰੋਲ ਪ- ਤੇ ਡੀਜ਼ਲ ਤੇ ਗੱਡੀਆਂ ਮਹਿੰਗੀਆਂ ਮਹਿੰਗੀਆਂ ਲੈ ਕੇ ਟੈਕਸ ਭਰਦੇ ਆ ਸਾਡੇ ਆਮ ਲੋਕੀ ਗਰਾ, ਅਤੇ ਸਾਡੇ ਆਹ ਲੀਡਰ ਜਿਹੜੇ ਹੈਗੇ ਸਿਆਸਤ ਕਰਦੇ ਆ ਗਰਾ। ਅਤੇ ਮੈਂ ਤਾਂ ਫਿਰ ਬੇਨਤੀ ਕਰਦਾ ਵਾਂ ਵੀ ਇਹਨਾਂ ਦਾ ਜੇ ਮੇਰੇ ਤੋਂ ਡਰਦੇ ਮਾਰੇ ਆਹ ਜੇ ਉਦਘਾਟਨ ਕਰ ਦਿੰਦੇ ਆ ਅਤੇ ਆਹ ਨਕਲੀ ਮੰਨਿਆ ਜਾਵੇ, ਕਿਉਂਕਿ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ। ਇਹਨਾਂ ਦਿਨਾਂ ਦੇ ਵਿੱਚ ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ, ਇਹਨਾਂ ਦਿਨਾਂ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ ਕਿਦਾਂ, ਅਤੇ ਇਸ ਕਰਕੇ ਮੈਂ ਨਵੇਂ ਸਾਲ ਤੋਂ ਬਾਅਦ ਇਸਦਾ ਉਦਘਾਟਨ ਕਰਨ ਵਾਸਤੇ ਆ ਰਿਹਾ ਵਾਂ। ਅਤੇ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਇਸ ਦਾ ਅਸਲੀ ਹੱਕਦਾਰ ਉਦਘਾਟਨ ਦਾ ਵੈਸੇ ਤਾਂ titu baniya ਹੀ ਆ ਐਂਡ ਪਾਰਟੀ ਆ, ਜਿਹੜੇ ਬਾਰਾਂ ਚੌਦਾਂ ਸਾਲ ਹੋ ਗਏ ਇਹਨਾਂ ਨਾਲ ਲੜਦੀ ਪਈ ਆ ਅਤੇ ਇਹਨਾਂ ਨਾਲ ਉਲਝਦੀ ਪਈ ਆ। ਬਾਹਲਾ ਨਹੀਂ ਕਹਿੰਦਾ, ਅਤੇ ਮੈਂ ਜਲਦ ਆ ਰਿਹਾ ਵਾਂ ਲੁਧਿਆਣੇ ਪੁਲ ਦਾ ਉਦਘਾਟਨ ਕਰਨ ਵਾਸਤੇ। Titu Baniya, thank you, ਮਿਹਰਬਾਨੀ, ਸ਼ੁਕਰੀਆ।